ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਦੀਆਂ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਤਿੰਨੇ ਸੂਈਆਂ ਮੈਂ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਕਿਰਪਾ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ। ਅੱਜ ਤਿੰਨ ਗਾਵਾਂ ਤਿੰਨੇ ਸੂਈਆਂ?
ਤਿੰਨੇ ਸੂਈਆਂ ਜੀ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਤੋਂ ਕਰੀਏ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹ ਪਰਸੋਂ ਦੀ ਸੂਈ ਜੇ, ਆਹ ਨਾੜੂ ਨਾਲ ਜੇ।
ਪਰਸੋਂ ਦੀ ਸੂਈ ਆ।
ਹਾਂਜੀ,
ਆਹ ਦੇਖ ਸਕਦੇ ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ ਜੀ।
ਪਰਸੋਂ ਰਾਤ ਹੀ ਸੂਈ ਜੀ ਅੱਜ।
ਤੇ ਸੂਆ ਕਿੰਨਵਾਂ ਸੂਈ?
ਪਹਿਲਾ ਜੀ, ਪਹਿਲਾ।
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬੌਲੇ ਬੌਲੇ ਤੇ, ਹਾਂਜੀ ਬੌਲੇ ਤੇ।
ਕਿੰਨਾ ਕੁ?
ਇਹਦੇ ਥੱਲੇ ਬੱਚੇ ਦਾ ਪਾ ਦਸ ਕਿਲੋ ਜੀ।
ਅੱਛਾ, ਦਸ ਕਿੱਲੋ ਹੈਗਾ ਏ।
ਬੱਚੇ ਦਾ ਪਾ ਕੇ ਬੌਲਾ ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋ ਕੇ ਖੜੇ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਬਰੀਡ ਬਰੂਡ ਚੰਗੀ ਹੈ, ਕੱਦ ਵਜਣ ਵਾਲੀ ਹੈਗੀ ਆ, ਚਲੋ ਚੌਦਾਂ ਪੰਦਰਾਂ ਕਿਲੋ ਤੇ ਕਰੂਗੀ। ਬਾਕੀ ਦੁੱਧ ਹੁੰਦਾ ਵੀਰ ਜੀ, ਹੱਥ ਜੋੜ ਕੇ ਉਹ ਬੇਨਤੀ ਸੇਵਾ ਦਾ, ਜਿੰਨਾ ਇਹਨਾਂ ਨੂੰ ਪਾਲੋ ਓਨਾ ਹੀ ਚੋਲੋ।
ਠੀਕ ਹੈ। ਤੇ ਉਹ ਤਰ੍ਹਾਂ ਠੰਡੀ ਸੀਲ ਨਿਕਲੀ?
ਠੰਡੀ ਸੀਲ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਇਸ ਤਰ੍ਹਾਂ ਬੱਚਾ ਛੱਡੋ ਬਹਿ ਕੇ ਚੋਲੋ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਬਾਕੀ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਚੰਗਾ ਹੈ ਤੇ ਕੱਦ ਕਾਠ ਵੀ ਚੰਗਾ ਹੈ। ਅਜੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਆਪਣਾ ਕੋਈ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦਾ, ਉਸ ਹਿਸਾਬ ਨਾਲ ਕੋਈ ਵੀਰ ਹਵਾਨੇ ਦੇ ਅੰਦਾਜ਼ੇ ਲਾਵੇ। ਹੌਲੀ ਹੌਲੀ ਤੋਰ ਦੇਵੇ ਜੀ। ਇੱਕ ਵਾਰੀ ਫਿਰ ਲੈ ਆਓ, ਇੱਕ ਵਾਰੀ ਫਿਰ ਤੋਂ ਤੁਹਾਨੂੰ ਤੋਰ ਕੇ ਦਿਖਾ ਦਈਏ। ਅੱਜ ਲੈ ਆਓ ਜੀ। ਝੱਬੂ ਦਾ ਥੋੜ੍ਹਾ ਜਿਹਾ ਕਰਦੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਅਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਆ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਦੇ ਦਈਏ ਪੰਤਾਲੀ ਦੀ ਜੀ, ਕਰ ਦੋ ਜਿੰਨਾ ਕਰਨਾ ਜੀ।
ਕਰ ਦਈਏ ਵਿੱਚ ਮਾਨਤਨ। ਕਿੰਨੇ ਦੀ ਦੇ ਦਈਏ?
ਦੱਸੋ ਜੀ, ਤੁਸੀਂ ਦੱਸ ਦੇ ਦਾਂਗੇ ਬਤਾਲੀ ਹਜ਼ਾਰ ਦੀ, ਕੋਈ ਕਰਾਂਗੇ ਮਾਨਤਾਨ।
ਬਤਾਲੀ ਹਜ਼ਾਰ ਦੀ ਦੇ ਦਈਏ। ਠੀਕ ਹੈ। ਤੇ
ਵੀਰ ਭਰਾ ਕੋਈ ਫੋਨ ਲਾਊਗਾ, ਹੋਰ ਮਾਨਤਾਨ ਕਰਾਂਗੇ, ਕਰ ਦਾਂਗੇ ਮੌਕੇ ਤੇ ਮਾਨਤਾਨ।
ਅੱਛਾ, ਮੌਕੇ 'ਤੇ ਕਰ ਦੋਗੇ। ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਜ਼ਰੂਰ ਲਾਵੇ ਇੱਕ ਵਾਰੀ। ਬਾਕੀ ਟਾਈਮ ਜੇ ਇੱਕ ਵਾਰੀ ਟਾਈਮ ਦਿਖਾ ਦਈਏ ਵੀਰ ਜੀ, ਜੇਬ 'ਚੋਂ ਫੋਨ ਕੱਢ ਕੇ।
ਟਾਈਮ ਇਹ ਸਾਡੇ
ਆਹ ਦੇਖ ਸਕਦੇ, ਸਾਢੇ ਗਿਆਰਾਂ ਹੋਏ, ਗਿਆਰਾਂ ਵੱਜ ਕੇ ਤੇ ਇਕੱਤੀ ਮਿੰਟ। ਕੋਈ ਵੀ ਉਸ ਹਿਸਾਬ ਨਾਲ ਹਵਾਨੇ ਦਾ ਅੰਦਾਜ਼ਾ ਲਾਵੇ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਨੂੰ ਅੱਜ ਦਸ ਦਿਨ ਹੋ ਗਏ ਜੀ ਸੂਈ ਨੂੰ, ਬੱਚੇ ਦਾ ਪਾ ਕੇ ਗਿਆਰਾਂ ਕਿਲੋ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਜੋ ਪੱਠੇ ਪੁੱਠੇ ਤੁਰ ਪੈਣੇ, ਬਰੀਡ ਬਰੂਡ ਚੰਗੀ ਆ, ਪਿਓਰ ਜਰਸੀ ਆ, ਚਲੋ ਤੇਰਾਂ ਚੌਦਾਂ ਕਿਲੋ ਤੇ ਕਰੂਗੀ ਨਾ।
ਤੋਰ ਦੋ ਫਿਰ ਇਹਨੂੰ। ਇਹਦੇ ਮਗਰ ਬੱਚਾ ਕੀ ਆ?
ਵੱਛੀ ਜੇ
ਇਹਦੇ ਮਗਰ ਵੱਛੀ ਆ।
ਇੱਧਰ ਆ।
ਹੁਣ ਪੱਕਾ ਕਿੰਨਾ ਤਿਆਰ ਜੇ?
ਗਿਆਰਾਂ ਕਿਲੋ ਜੇ ਬੱਚੇ ਦਾ ਪਾ ਕੇ ਵੀ ਕੋਈ ਦੁੱਧ ਲਾ ਲੇ, ਕੋਈ ਬੌਲਾ ਨੌ ਦਸ ਦਿਨਾਂ ਦੀ ਸੂਈ ਜੇ।
ਹੁਣ ਗਿਆਰਾਂ ਲੀਟਰ ਜਿਹੜਾ ਕਹਿੰਦੇ ਕਿ ਤਿਆਰ ਹੈ ਇਹਦੇ। ਆ ਜਾਓ, ਲੈ ਆਓ ਜੀ। ਦੁੱਧ ਜਿਹੜਾ ਗਿਆਰਾਂ ਲੀਟਰ ਕਹਿੰਦੇ ਕਿ ਤਿਆਰ ਆ ਇਹਦੇ ਕੋਲ।
ਬਾਕੀ ਠੰਡੀ ਠੁੰਡੀ, ਇਹ ਨਹੀਂ ਕੋਈ ਲੱਤ ਮਾਰਨ ਵਾਲੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਪੈਂਤੀ ਹਜ਼ਾਰ ਵੀਰ ਜੀ।
ਤੇ ਇਹ ਕਿੰਨੇ ਦੀ ਦੇਣੀ ਹੈ?
ਦੱਸ ਦਿਓ ਤੁਸੀਂ, ਦੱਸ ਦਿਓ, ਦੇ ਦਾਂਗੇ, ਬੱਤੀ ਦੀ ਦੇ ਦਾਂਗੇ।
ਬੱਤੀ ਦੀ ਦੇ ਦਈਏ? ਤੇ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਮੌਕੇ ਤੇ ਕਰਦਾ ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਊਗਾ ਮਾਨਤਾਨ ਕਰਾਂਗੇ।
ਤੇ ਦੁੱਧ ਗਿਆਰਾਂ ਲੀਟਰ ਹੁਣ ਜਿਹੜਾ ਘਰੋਂ ਚਵਾ ਦੋਗੇ?
ਗਿਆਰਾਂ ਕਿਲੋ ਜੇ ਬੱਚਾ, ਵੱਛੀ ਜੇ ਮਗਰ, ਬੱਚੇ ਦਾ ਪਾ ਕੇ ਗਿਆਰਾਂ ਕਿਲੋ ਮਿਣ ਕੇ ਦੇਵਾਂਗੇ ਆਪਣੇ ਘਰੋਂ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਤੀਸਰੇ ਨੰਬਰ ਤੇ ਆ ਗਈ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ ਤਿਆਰ?
ਇਹ ਕੋਈ ਵੀ ਪਰਸੋਂ ਦੀ ਸੂਈ ਜੇ, ਉਹ ਰਾਤ ਸੂਈ ਪਹਿਲੇ ਨੰਬਰ ਵਾਲੀ ਤੇ ਇਹ ਇਹ ਸਵੇਰੇ ਤੜਕੇ ਸੂਈ ਜੇ।
ਅੱਛਾ ਅੱਛਾ। ਤੇ ਇਹਦੇ ਕੋਲ ਵੀ ਬੋਲਾ ਹੀ ਹੋਣਾ ਅਜੇ ਤੇ।
ਬੌਲੇ ਤੇ ਬੌਲੇ ਤੇ
ਠੀਕ ਆ। ਕਿੰਨਾ ਕੁ ਹੋਊਗਾ?
ਇਹ ਕੋਈ ਦਸ ਗਿਆਰਾਂ ਕਿਲੋ ਜੇ ਬੌਲਾ, ਦਸ ਕਿਲੋ ਹੀ ਲਾਓ ਤੁਸੀਂ ਬੱਚੇ ਦਾ ਪਾ ਕੇ ਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਤੇ ਕਰੂਗੀ, ਬਰੀਡ ਬਰੂਡ ਚੰਗੀ ਆ, ਰਾਜੀ ਆ, ਗੋਲ ਗੂਲ ਆ।
ਅੱਛਾ, ਤੋਰ ਦੋ ਫਿਰ ਇਹਨਾਂ ਵੀ। ਸੂਆ ਇਹਦਾ ਕਿੰਨਵਾਂ ਜੇ?
ਪਹਿਲਾ ਜੀ ਪਹਿਲਾ।
ਅੱਛਾ, ਇਹਦਾ ਵੀ ਪਹਿਲਾਂ ਹੀ ਸੂਆ ਆ। ਥੋੜਾ ਜਿਹਾ ਰੱਸੀ ਤੇ ਕਰਦੀ ਇਹ ਵੀ, ਹੌਲੀ ਹੌਲੀ ਲੈ ਜਾਵੇ ਜੀ।
ਰੱਖ ਲੈ ਮੂੰਹ ਤੇ ਮਾਰਾਂ ਰੱਖ ਕੇ ਲੱਤਾਂ ਤੇ ਪਾਈ ਨਹੀਂ ਉਹ ਕਿਲੋ ਜਾ ਨਹੀਂ,
ਬਾਕੀ ਫਿਕਸ ਜੇ ਹਵਾਨੇ ਦੀ ਆ ਥੱਲੇ।
ਡਰਦੀਆਂ ਡਰਦੀਆਂ ਜੀਆਂ।
ਹਾਂ, ਦੇਖ ਸਕਦੇ, ਬਿਲਕੁਲ ਫਿਕਸ ਜੇ ਹਵਾਨੇ ਆ।
ਬਾਕੀ ਇਹ ਨਹੀਂ ਕੋਈ ਰੱਸੀ ਪਾਉਣ ਦੀ ਲੋੜ, ਸੀਲ ਸੂਲ ਬੜੀਆਂ ਜੀ, ਉਸ ਤਰ੍ਹਾਂ ਹੀ ਡਰਦੀਆਂ ਤੁਹਾਡੇ ਕਰਕੇ ਨਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ। ਇਹ ਨਹੀਂ ਵੀ ਕੋਈ ਰੱਸੀ ਪਾਉਣ ਦੀ ਲੋੜ ਆ।
ਆਹ ਦੇਖ ਸਕਦੇ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਚਾਲੀ ਹਜ਼ਾਰ ਕਰਦੇ ਆ।
ਚਾਲੀ ਹਜ਼ਾਰ।
ਹਾਂਜੀ।
ਤੇ ਇਹ ਵਿੱਚੋਂ ਕਿੰਨਾ ਕਰਨਾ ਮਾਨ?
ਕਰ ਦੋ ਜਿੰਨਾ ਕਰਨਾ ਜੀ ਤੁਹਾਡੇ ਨੂੰ ਤਿੰਨਾਂ ਛੱਡ ਦੋ ਜਿੰਨਾ ਛੱਡਣਾ ਜੀ, ਤੁਸੀਂ ਕਹਿਣਾ ਜੋ ਵੀ ਦੇ ਦਾਂਗੇ ਸੈਂਤੀ ਦੀ।
ਕੋਈ ਦੋ ਤਿੰਨ ਹਜ਼ਾਰ ਛੱਡ ਦਈਏ ਇਹਦਾ ਵੀ, ਸੈਂਤੀ ਦੀ ਦੇ ਦਈਏ। ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਬਾਕੀ ਮੌਕੇ ਤੇ ਕੋਈ ਵੀਰ ਭਰਾ ਫੋਨ ਲਾਊਗਾ ਕਰ ਦਾਂਗੇ ਖੁੱਲਾ ਜੀ, ਖਾਲੀ ਨਹੀਂ ਮੋੜਦੇ।
ਕੋਈ ਫੋਨ ਲਾਵੇ ਖੁੱਲਾ ਕਰ ਦੋਗੇ ਮਾਨ ਤਾਂ ਕਿ ਖਾਲੀ ਨਹੀਂ ਮੋੜਨਾ ਕਿਸੇ ਨੂੰ ਕਿ?
ਕੋਈ ਵੀਰ ਭਰਾ ਇੱਥੇ ਆਊਗਾ ਵੀ ਤਾਂ ਵੀ ਨਹੀਂ ਖਾਲੀ ਮੋੜਦੇ ਜੀ।
ਅੱਛਾ ਠੀਕ ਹੈ। ਤੇ ਇੱਕ ਆਹ ਘਰੇ ਰੱਖੀ ਜੇ, ਕਿ ਇਹ ਵੀ ਦੇ ਦਈਏ ਅੱਜ ਨਹੀਂ ਤੇ ਫਿਰ?
ਹਾਂਜੀ ਹਾਂਜੀ। ਆਓ ਘਰੇ ਜੀ। ਹਾਂਜੀ, ਵੇਖ ਲਓ, ਦੇਣੀ ਹੈ ਦੇ ਦਿਓ, ਮਹੀਨਾ ਰਹਿ ਗਿਆ ਇੱਕ ਸੂਣ ਤੇਰੇ ਨੂੰ। ਹਾਂਜੀ,
ਅੱਛਾ, ਇਹ ਵੱਛੀ ਜਿਹੜੀ ਆ ਇਹ ਪਹਿਲਾ ਸੂਆ ਸੂਣਾ ਇਹਨੇ।
ਪਹਿਲਾ ਸੂਆ ਸੂਣਾ ਜੀ।
ਠੀਕ ਹੈ, ਇਹਦੇ ਬਾਰੇ ਵੀ ਕੋਈ ਫੋਨ ਲਾ ਕੇ ਪੁੱਛ ਲੇ, ਦੇ ਦੋਗੇ ਹਿਸਾਬ ਨਾਲ ਹੀ ਫਿਰ ਹੁਣ ਸਾਂਭ ਛੱਡ ਕੇ।
ਆਹ ਫੋਨ ਤੇ ਕੋਈ ਨਹੀਂ ਕਰ ਲਾਂਗੇ ਜੀ, ਹਿਸਾਬ ਨਾਲ ਹੀ ਦੇ ਦਾਂਗੇ, ਮਹੀਨੇ ਦੀ ਸਾਂਭ ਛੱਡ ਕੇ ਦੇ ਦਾਂਗੇ।
ਅੱਛਾ ਠੀਕ ਹੈ, ਚਲੋ ਇਹਦੇ ਬਾਰੇ ਵੀ ਕੋਈ ਪੁੱਛ ਲੇ।
ਹਾਂਜੀ ਹਾਂਜੀ
ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚ ਆ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ।
ਹਾਂਜੀ।